ਸਾਡਾ ਮੁੰਡਾ ਮਰ ਗਿਆ ਜੀ ਕੁੜੀ ਪਿੱਛੇ। ਕੁੜੀ ਨੇ ਸਾਰਾ ਕਰਵਾਇਆ, ਜੋ ਕੀਤਾ ਕੁੜੀ ਨੇ ਕੀਤਾ।
ਕਿੰਨੇ ਚਿਰ ਤੋਂ ਰਿਲੇਸ਼ਨ ਸੀ?
4 ਸਾਲ ਸੀ।
ਕੀ ਗੱਲਬਾਤ ਹੋਈ, ਕਾਰਨ ਕੀ ਰਿਹਾ?
ਪਤਾ ਹੀ ਨਹੀਂ ਜੀ। ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ ਸਾਰਿਆਂ ਨਾਲ, ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ, ਇਹਦੇ ਨਾਲ ਵੀ ਕਰਦੀ ਰਹੀ। ਇਹਨੂੰ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ, IELTS ਵਗੈਰਾ ਕਰਨ ਦੀ ਸ਼ਾਇਦ।
ਤੇ ਲੜਕੀ ਦੇ ਘਰ ਵਾਲੇ ਕਿੱਥੇ ਉੱਥੇ ਹੀ ਰਹਿੰਦੇ ਨੇ?
ਹਾਂਜੀ, ਇੱਥੇ ਰਹਿੰਦੇ ਜੀ।
ਟੌਰਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਸੀ?
ਹਾਂਜੀ ਸਰ, ਕੀਤਾ ਗਿਆ, ਤਾਈਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ 25-26 ਸਾਲ ਉਮਰ ਹੋਈ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ। 20-22 ਸਾਲ ਇਨਸਾਫ ਚਾਹੀਦਾ ਸਰ ਨੂੰ।
ਹੁਣ ਮੰਗ ਕੀ ਕਰਦੇ ਹੋ?
ਪੁਲਿਸ ਨੇ FIR ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋਈ ਕਾਰਵਾਈ।
ਲੜਕੇ ਨੇ ਕੀ ਖਾਧਾ ਸੀ, ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਮਿਲੀ, ਕੋਈ ਜ਼ਹਿਰੀਲੀ ਦਵਾਈ।
ਲਿਖਿਆ ਵੀ ਹੈ ਕੁਝ ਲਿਖਿਆ?
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, FIR ਨਹੀਂ ਵੇਖੀ। ਗਲੀ ਵੱਲੋਂ ਆਇਆ ਤੇ ਇੱਥੋਂ ਪੀ ਲਈ ਦਵਾਈ, ਉੱਥੇ ਗਲੀ ਦੇ ਬਾਹਰ ਹੀ ਡਿੱਗਾ ਸੀ।
ਅੱਛਾ, ਲੜਕੀ ਦੇ ਘਰ ਦੇ ਬਾਹਰ ਹੀ?
ਹਾਂਜੀ, ਘਰ ਦੇ ਨਹੀਂ, ਪਤਾ ਨਹੀਂ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾ ਸੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਸਰ, ਸਾਨੂੰ ਕੁੜੀ ਮੰਗ, ਸਾਨੂੰ ਇਨਸਾਫ ਚਾਹੀਦਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ, ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ।
ਰਹਿਣ ਵਾਲਾ ਹੈਗਾ।
ਅੱਛਾ, ਕੀ ਗੱਲਬਾਤ?
ਗੱਲਬਾਤ ਸਰ, ਮੇਰਾ ਛੋਟਾ ਭਰਾ ਸੀ, ਮੈਂ ਬੱਚਿਆਂ ਨੂੰ ਪਾਲਿਆ ਸੀ, ਉਹਨੇ ਸੁਸਾਈਡ ਕਰਿਆ ਕੁੜੀ ਦੇ ਚੱਕਰ ਦੇ ਵਿੱਚ।
ਕਿੰਨੇ ਸਾਲਾਂ ਦਾ ਮੁੰਡਾ?
ਇਹ 25 ਸਾਲ ਦਾ ਸਰ ਮੁੰਡਾ ਜੀ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਗੱਲ ਇਹ ਕਿ ਸਰ 4 ਸਾਲ ਹੋ ਗਏ ਕੁੜੀ ਨੂੰ ਰਿਲੇਸ਼ਨ ਵਿੱਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਪਜੇਰੀਆ, ਕਦੀ ਕਿਤੇ ਆਰਾ ਵਰਾ ਘੁੰਮਦੇ ਸੀ। ਤੇ ਕੁੜੀ ਨੇ ਪਹਿਲਾਂ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਉਂਦੀ ਰਹੀ, ਜਾਂਦੀ ਰਹੀ। ਤੇ 2-3 ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹਰ ਦੀ, ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ। ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਵੱਲੋਂ ਕਰਦੇ ਹਾਂ ਗੱਲ, ਇੱਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ, ਸਾਡੇ ਭਰਾ ਨੇ ਦਵਾਈ ਪੀ ਲਈ ਸੀ ਸਰ।
ਕੋਈ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ?
ਸਰ, ਘਰ ਸਾਡੇ ਚੱਲਦੀ ਪਈ ਸੀ ਗੱਲ ਸਾਰੀ।
ਹਾਂ, ਤੇ ਕੁੜੀ ਵੱਲੋਂ ਨਾ ਕੀਤੀ?
ਕੁੜੀ ਦੇ ਘਰ ਜਦੋਂ ਜਾਣ ਲੱਗੇ ਸੀ ਤੇ ਕੁੜੀ ਨੇ ਉਲਟੋ ਕਿਹਾ ਕਿ ਜੇ ਮੇਰੇ ਘਰ ਆਓਗੇ ਤੇ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ, ਮੈਂ ਤੁਹਾਨੂੰ ਫਾਲਤੂ ਵੀ ਗੱਲ, ਕੋਈ ਗੱਲ ਵੀ ਕਰ ਸਕਦੀ, ਕੋਈ ਉਲਟ ਸੁਲਟ ਵੀ ਬੋਲ ਸਕਦੀ ਹੈ।
ਕਿੰਨੀ ਦੇਰ ਗੱਲ ਚੱਲੀ?
ਤੇ ਭਾਜੀ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ।
ਕਿਸ ਤਰ੍ਹਾਂ ਗੱਲਬਾਤ ਚੱਲੀ, ਕੋਈ ਪਤਾ ਲੱਗ?
ਸਰ, ਇਦਾਂ ਹੀ ਕਿ ਜਿੱਦਾਂ ਸਕੂਲ ਪੜ੍ਹਦੀ ਸੀ, ਉਹਦਾ ਆਉਣ ਜਾਂਦਾ ਸੀ, ਇਹ ਵੀ, ਉਹ ਵੀ ਜਾਂਦਾ ਸੀ, ਆਉਂਦੇ ਜਾਂਦੇ ਨੰਬਰ ਦਿੱਤੇ ਗਏ, ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ। ਅੱਜ ਕੇ ਸਰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਰ, ਪੁਲਿਸ ਸਾਡਾ ਕੋਈ ਸਾਥ ਨਹੀਂ ਦੇ।
ਅੱਛਾ, ਪੁਲਿਸ ਵਾਲੇ ਤੁਹਾਡਾ ਸਾਥ
ਕੋਈ ਨਹੀਂ ਸਰ, ਕੁਛ ਨਹੀਂ ਕੀਤਾ ਪੁਲਿਸ ਵਾਲੇ।
ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਣ?
ਦਿੰਦੀ ਸਰ, ਦਿੰਦੀ, ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਕੀ ਕਹਿ ਸਕਦੇ ਹਾਂ?
ਪਰ ਪੰਜਾਬ
ਕੰਪਲੇਂਟ ਲਿਖਾਈ ਤੁਸੀਂ?
ਹਾਂਜੀ ਸਰ, ਲਿਖਾਈ, ਸਭ ਕੁਝ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਵੀ ਕੁੜੀ ਤੇ ਐਕਸ਼ਨ ਲਿਆ ਜਾਵੇ, ਜੋ ਸਾਡਾ ਤੇ ਭਰਾ ਚਲ ਗਿਆ ਸਰ, ਉਹਨੇ ਤੇ ਵਾਪਸ ਨਾ, ਪਰ ਕੁੜੀ ਨੂੰ ਕੁਛ ਨਾ ਕੁਛ ਸਜ਼ਾ ਦਿੱਤਾ ਜਾਵੇ, ਕਿਉਂਕਿ ਸਾਡੇ ਨਾਲ ਹੋਇਆ, ਅਸੀਂ ਚਾਹੁੰਦੇ ਕਿਸੇ ਹੋਰ ਭਰਾ ਦੇ, ਕਿਸੇ ਹੋਰ ਮਾਂ ਦੇ ਨਾਲ ਨਾ ਹੋਵੇ। ਅਸੀਂ ਇਹ ਚਾਹੁੰਦੇ ਸਰ।
ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿਹੜੀ ਪਾਲੀ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ। ਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਸਰ, ਕਿਹੜੀ ਧਾਰਾ ਲਗਾਈ ਹੈ?
ਇਹ 100 108 BNS।